ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਆਪਾਂ ਬਾਬਾ ਖੇਤਰਪਾਲ ਜੀ ਦੇ ਦਰਬਾਰ ਮੂਹਰੇ ਖੜ੍ਹੇ ਹਾਂ। ਇੱਥੋਂ ਕਰਦੇ ਹਾਂ ਅੱਜ ਵੀਡੀਓ ਦੀ ਸ਼ੁਰੂਆਤ। ਲਓ ਜੀ, ਕਰੋ ਦਰਸ਼ਨ ਬਾਬਾ ਖੇਤਰਪਾਲ ਜੀ ਦੇ। ਤੇ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਤੇ ਆਪਾਂ ਕੱਲ੍ਹ ਪਹੁੰਚੇ ਸੀ ਇੱਥੇ ਬਾਬੇ ਦੇ ਮੰਦਰ, ਤੇ ਅੱਜ ਇੱਥੇ ਲੰਗਰ ਲਾ ਕੇ, ਲੰਗਰ ਆਪਾਂ 12-1 ਵਜੇ ਤੱਕ ਚੱਲੂਗਾ ਤੇ ਉਹ ਚਲਾ ਕੇ ਉਦੋਂ ਬਾਅਦ ਚੱਲਾਂਗੇ। ਤੇ ਆਹ ਬਾਬੇ ਦੇ ਦਰਬਾਰ ਮੂਹਰੇ ਦੁਕਾਨਾਂ ਲੱਗੀਆਂ ਹੋਈਆਂ, ਦੁਕਾਨਾਂ ਤੋਂ ਪ੍ਰਸਾਦ ਲਓ ਤੇ ਬਾਬੇ ਦੇ ਦਰ ਤੇ ਚੜ੍ਹਾਓ। ਤੇ ਉਹ ਸਾਹਮਣੇ ਰੋਡ ਆ ਜੈਪੁਰ ਜੋਧਪੁਰ ਵਾਲਾ, ਤੇ ਇੱਧਰ ਜਾਈਏ ਆਪਣੇ ਖੱਬੇ ਹੱਥ ਤਾਂ ਹਨੂੰਮਾਨਗੜ੍ਹ। ਤੇ ਆਪਾਂ ਇੱਥੇ ਰਾਤ ਪਹੁੰਚੇ ਸੀਗੇ ਤਕਰੀਬਨ 6:30 ਵਜੇ, ਤੇ ਆ ਕੇ ਹੁਣ ਬਸ ਤਿਆਰੀ ਕਰਤੀ, ਸਾਰੇ ਦਾਲ ਪਾਣੀ ਬਣਾਈ ਜਾਂਦੇ ਆ ਤੇ ਪੂਰੀਆਂ ਦਾ ਕਰਦੇ ਆ ਪ੍ਰੋਸੈਸ ਤਿਆਰ। ਆਹ ਦੇਖੋ ਜੀ, ਪੰਜਾਬ ਨੂੰ ਕਿਵੇਂ ਲੁੱਟ ਕੇ ਖਾਧਾ ਜਾ ਰਿਹਾ। ਆਹ ਰਾਜਸਥਾਨ ਦੀ ਗਿੱਟੀ ਆ, 2.5 ਇੰਚੀ ਗਿੱਟੀ ਨੀਲੀ, ਤੇ ਇੱਧਰ ਪਿਆ ਕ੍ਰੈਸ਼ਰ, ਤੇ ਇਹਦੇ ਵਿੱਚ ਆ ਮਿਕਸ ਹੁੰਦਾ ਰੇਤਾ, ਕੱਕਾ ਰੇਤਾ। ਦੇਖ ਲਓ, ਇੰਨਾ ਵਧੀਆ ਸਮਾਨ ਪੈਂਦਾ ਗਾ, ਤਾਂਹੀਓ ਘਰਾਂ ਦੀ ਬੁਨਿਆਦ ਵੱਧਦੀ ਆ। ਆਪਣੇ ਰੇਤਾ ਮਿਲਾ ਮਿਲਾ ਲੁੱਟ ਕੇ ਖਾਂਦੇ ਆ। ਲਓ ਜੀ, ਪੂਰੀ ਬਣਨ ਲੱਗ ਗਈ ਆਪਣੀ, ਲੰਗਰ ਦੀ ਬਿਲਕੁਲ ਤਿਆਰੀ ਆ। ਦਾਲ ਆਪਣਾ ਤਿਆਰ ਆ ਗਈ ਤੇ ਆਹ ਕਾਲੇ ਚਣੇ ਬਣੇ ਪਏ ਆ, ਇਹ ਆਪਣੇ ਦੇਗ 'ਚ ਪੈਣਗੇ, ਦੇਗ ਵੀ ਤਿਆਰ ਆ। ਸਾਰਾ ਸਮਾਨ ਆਪਣਾ ਦਾਲ ਪਾਣੀ ਤਿਆਰ ਰੈਡੀ ਆ। ਉਧਰ ਆਪਣੇ ਬੰਦੇ ਚਾਹ ਦਾ ਦੇਗਾ ਬਣਾਈ ਜਾਂਦੇ ਆ, ਚਾਹ ਵੀ ਤਿਆਰ ਨਾਲ ਹੁੰਦੇ ਕਰੀ ਜਾਂਦੇ ਆ। ਤੇ ਇੱਧਰ ਆਪਣੀ ਪੂਰੀ ਤਿਆਰ ਆ ਬਸ ਬਣਨ ਲਈ।
ਕਾਂਤਾ ਵਲੌਗਰ। ਕਾਂਤਾ ਵਲੌਗਰ।
ਮੇਰਾ ਨਹੀਂ।
ਨਹੀਂ ਗੁਰਮੀਤ, ਉਹ ਤਾਂ ਸਿੱਧੀ ਗੱਲ ਜਾਂਦਾ।
ਲਓ ਜੀ, ਅੱਜ ਐਤਵਾਰ ਕਰਕੇ ਮੱਥਾ ਇਹਦਾ ਬਾਬੇ ਦਾ ਖੇਤਰਪਾਲ ਦਾ ਐਤਵਾਰ ਨੂੰ ਟਿਕਦਾ ਕਰਕੇ ਸੰਗਤ ਬਹੁਤ ਪਹੁੰਚੀ ਜਾਂਦੀ ਆ। ਬਸ ਉਧਰ ਆਪਣੀ ਵੀ ਲੰਗਰ ਦੀ ਬਿਲਕੁਲ ਤਿਆਰੀ ਆ, ਬਸ ਕਰਦੇ ਆ ਸਟਾਰਟ। ਇੱਧਰ ਝਾਕੋ ਜੀ, ਪੂਰੀ ਵਾਲੇ ਬਾਬਾ। ਲਓ ਜੀ, ਬਾਬੇ ਤੋਂ ਆਪਾਂ ਤੁਰਨ ਲੱਗੇ ਆਂ, ਲੰਗਰ ਲਾ ਕੇ ਕਰਕੇ ਕੰਮ ਕੰਪਲੀਟ, ਤੇ ਹੁਣ ਆਪਾਂ ਨਿਕਲਣ ਲੱਗੇ ਆਂ ਇੱਥੋਂ ਤੇ ਚੱਲਦੇ ਆਂ ਆਪਾਂ ਪਿੰਡ ਨੂੰ। ਤਕਰੀਬਨ 2 ਵੱਜ ਗਏ, ਅੱਜ ਲੇਟ ਬਹੁਤ ਆ ਤੇ ਖਿੱਚਣੀ ਪਊ ਗੱਡੀ। ਤੇ ਚੱਲਦੇ ਆਂ ਆਪਾਂ, ਵੱਧਦੇ ਆਂ ਅਗਲੇ ਸਫ਼ਰ ਤੇ। ਲਓ ਜੀ, ਮੇਨ ਹਾਈਵੇ ਤੇ ਚੜ੍ਹ ਗਏ ਆਪਾਂ ਤੇ ਡੱਬਵਾਲੀ ਇੱਥੋਂ ਦਿਖਾਉਂਦਾ 58। ਬਸ ਚੱਲਦੇ ਆ ਹੁਣ, ਵਧਾਉਂਦੇ ਆ ਸਫ਼ਰ ਅਗਲੀ।